ਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਹੀ ਵਡਭਾਗੀ ਹੋ ਜੋ ਉਸ ਮਾਲਕ ਦੀ ਬਖਸ਼ਿਸ਼ ਸਦਕਾ ਆਪਦੇ ਇਸ ਮਾਨਸ ਜਾਮੇ ਦਾ ਲਾਹਾ ਲੈ ਰਹੇ ਹੋ। ਮਹਾਰਾਜ ਸਾਨੂੰ ਗੁਰਬਾਣੀ ਵੀ ਸਮਝਾਉਂਦੇ, ਜਦੋਂ ਅਸੀਂ ਸਤ ਸੰਗਤ ਕਰਦੇ ਹਾਂ, ਸੰਗਤ ਇੱਕ ਸਕੂਲ ਹੈ। ਸੰਗਤ ਦੇ ਵਿੱਚ ਆਉਣ ਤੇ ਸਾਨੂੰ ਉਸ ਵਿੱਦਿਆ ਦਾ ਭੇਦ ਦਿੱਤਾ ਜਾਂਦਾ ਹੈ ਜਿਸ ਨੂੰ ਅਸੀਂ ਭੁੱਲ ਗਏ, ਜਿਸ ਦਾ ਸਾਨੂੰ ਭੇਦ ਨਹੀਂ ਰਿਹਾ। ਇਸ ਲੋਕ ਦੇ ਵਿੱਚ ਜਿਹੜੀ ਇੱਥੋਂ ਦੀ ਕੱਚੀ ਬਾਣੀ ਹੈ, ਕੱਚੀ ਵਿੱਦਿਆ ਹੈ, ਉਸ ਦਾ ਅਸੀਂ ਭੇਦ ਲੈ ਲਿਆ, ਲੇਕਿਨ ਉਹ ਸੱਚੀ ਬਾਣੀ ਦਾ ਸਾਨੂੰ ਭੇਦ ਨਾ ਰਿਹਾ। ਇਸ ਕਰਕੇ ਹੁਣ ਮਹਾਰਾਜ ਸਾਨੂੰ ਗੁਰਬਾਣੀ ਵੀ ਸਮਝਾਉਂਦੇ ਨੇ, ਉਸ ਬ੍ਰਹਮ ਦੀ ਪਾਰੋਂ, ਉਸ ਨਿਰੰਕਾਰ ਦੀ ਪਾਰੋਂ, ਜਿਹਦੇ ਤੋਂ ਇਹ ਸਾਰਾ ਪਸਾਰਾ ਹੋਇਆ ਹੈ। ਬ੍ਰਹਮੋ ਪਸਾਰਾ, ਬ੍ਰਹਮ ਪਸਰਿਆ, ਸਭ ਬ੍ਰਹਮ ਦ੍ਰਿਸ਼ਟੀ ਆਇਆ। ਹੁਣ ਉਸ ਬ੍ਰਹਮ ਨੂੰ ਆਪਾਂ ਪਛਾਣਨਾ ਜਿਸ ਤੋਂ ਅਸੀਂ ਪੈਦਾ ਹੋਏ ਹਾਂ, ਜੋ ਸਾਡਾ ਮਾਤਾ ਪਿਤਾ ਹੈ। ਉਸ ਨੂੰ ਪਹਿਚਾਣਨ ਵਾਸਤੇ ਸਾਨੂੰ ਜਾਗਣਾ ਪਏਗਾ। ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਾਡਾ ਸੁੱਤਾ ਹੋਇਆ ਮਨ ਜਾਗਦਾ ਹੈ ਤੇ ਉਹ ਪਾਰ ਬ੍ਰਹਮ ਸਾਨੂੰ ਦਿਸਣਾ ਸ਼ੁਰੂ ਹੋ ਜਾਂਦਾ ਹੈ। ਉਸ ਦੀ ਆਵਾਜ਼ ਸੁਣਨੀ ਸ਼ੁਰੂ ਹੋ ਜਾਂਦੀ ਹੈ, ਸ਼ਬਦ ਸੁਣਨਾ ਸ਼ੁਰੂ ਹੋ ਜਾਂਦਾ ਹੈ। ਉਸ ਸ਼ਬਦ ਦੇ ਰਾਹੀਂ ਸਾਨੂੰ ਸਾਡੇ ਮਨ ਦੀ ਖੁਰਾਕ ਇਹ ਅੰਮ੍ਰਿਤ ਮਿਲਣਾ ਸ਼ੁਰੂ ਹੋ ਜਾਂਦਾ ਹੈ। ਹੁਣ ਗੁਰਮੁਖ ਪਿਆਰਿਓ, ਜਿਉਂ ਹੀ ਅਸੀਂ ਇਸ ਲੋਕ ਦੇ ਵਿੱਚ ਪ੍ਰਵੇਸ਼ ਹੋਏ, ਇੱਥੋਂ ਦੇ ਲੋਕਾਂ ਨੇ ਸਾਨੂੰ ਇਹ ਸਾਰਾ ਖੇਲ ਭੁਲਾ ਦਿੱਤਾ।
ਜਿਸ ਨੂੰ ਮਹਾਰਾਜ ਕਹਿੰਦੇ ਕਿ ਮਨ ਭੂਲੋ ਮਾਇਆ ਘਰ ਆਏ। ਜਿਉਂ ਹੀ ਇੱਥੇ ਆਇਆ ਭੁੱਲ ਗਿਆ। ਮਹਾਰਾਜ ਕਹਿੰਦੇ ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਸਾਰ ਦੁਣੀ ਚਿੱਤ ਲਾਇਆ। ਇਸ ਦ੍ਰਿਸ਼ਟਮਾਨ ਦੇ ਨਾਲ ਪਿਆਰ ਪਾਲਿਆ। ਹੁਣ ਇੱਥੇ ਆਉਣ ਤੇ ਸਾਡਾ ਜੋ ਗੁਰੂ ਸੀ ਉਹ ਸਾਡਾ ਮਾਂ-ਬਾਪ ਸੀ। ਹੁਣ ਉਹ ਵੀ ਤ੍ਰੈ ਗੁਣਾਂ ਤੱਕ ਸੀਮਤ ਸੀਗੇ, ਜਿਸ ਕਰਕੇ ਉਹ ਬ੍ਰਹਮ ਦਾ ਭੇਦ ਸਾਨੂੰ ਨਾ ਦੇ ਸਕੇ। ਸਿਰਫ ਸੰਸਾਰ ਦਾ ਹੀ ਭੇਦ ਉਹਨਾਂ ਨੇ ਦਿੱਤਾ। ਇਸ ਕਰਕੇ ਫਿਰ ਜਦੋਂ ਮਾਲਕ ਕਿਰਪਾ ਕਰਦਾ ਹੈ, ਸਾਡਾ ਕੋਈ ਪਰਬਲਾ ਪੂਰਬਲਾ ਕਰਮ ਪ੍ਰਗਟ ਹੁੰਦਾ ਹੈ, ਫਿਰ ਸਾਨੂੰ ਕਿਸੇ ਗੁਰਮੁਖ ਦੀ ਸੰਗਤ ਮਿਲਦੀ, ਜਿਸ ਨੂੰ ਮਹਾਰਾਜ ਸਮਝਾਉਂਦੇ ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ। ਉਹ ਫਿਰ ਸਾਨੂੰ ਸਾਰਾ ਖੇਲ ਸਮਝਾਉਂਦਾ ਵੀ ਅਸੀਂ ਸਾਰੇ ਹੀ ਉਸ ਪਰਮਾਤਮਾ ਦੇ ਬੱਚੇ, ਏਕ ਪਿਤਾ ਏਕ ਸਕੇ ਹਮ ਬਾਰਕ, ਇੱਥੇ ਕੋਈ ਦੂਸਰਾ ਨਹੀਂ। ਸਿਰਫ ਜੋ ਸਾਡੇ ਖੇਲਣ ਵਾਸਤੇ ਇਹ ਗਰਾਊਂਡ ਬਣਾਈ ਗਈ ਹੈ, ਭਾਵ ਕਿ ਸਾਡੇ ਆਕਾਰ, ਇਹ ਸਰੀਰ ਜਿਨ੍ਹਾਂ ਨੂੰ ਲੋਕ ਕਹਿ ਦਿੱਤਾ ਜਾਂਦਾ, ਇਹਨਾਂ ਦਾ ਸਾਈਜ਼ ਵੱਖਰਾ ਹੈ, ਥੋੜ੍ਹਾ ਜਿਹਾ ਵੱਧ ਘੱਟ ਆ, ਲੇਕਿਨ ਇਹ ਵੀ ਸਾਰੇ ਮਿੱਟੀ ਦੇ ਭਾਂਡੇ ਨੇ, ਜਿਸ ਨੂੰ ਮਹਾਰਾਜ ਕਹਿੰਦੇ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਲੇਕਿਨ ਜੋ ਖੇਲਣ ਵਾਲਾ ਹੈ ਸਾਡਾ ਮਨ, ਉਹ ਪ੍ਰਕਾਸ਼ ਰੂਪ ਹੈ, ਜੋਤ ਸਰੂਪ ਹੈ। ਹੁਣ ਫਿਰ ਉਹ ਸਾਨੂੰ ਸਮਝਾਉਂਦੇ ਵੀ ਜਿਉਂ ਹੀ ਅਸੀਂ ਸੁਬਾਹ ਆਉਣੇ ਆ, ਇਸ ਰਸਤੇ ਦੇ ਰਾਹੀਂ ਇੱਥੇ ਪ੍ਰਵੇਸ਼ ਹੁੰਦੇ। ਜਿਹੜਾ ਗੁਰਮੁਖ ਹੈ ਉਹ ਜਾਗਤ ਅਵਸਥਾ 'ਚ ਰਹਿੰਦਾ, ਉਹ ਭੁੱਲਦਾ ਨਹੀਂ। ਮਨਮੁਖ ਇੱਥੇ ਆ ਕੇ ਸ਼ਬਦ ਨੂੰ ਭੁੱਲ ਜਾਂਦਾ ਹੈ, ਸੱਚ ਨੂੰ ਭੁੱਲ ਜਾਂਦਾ ਹੈ। ਬਸ ਇਹ ਖੇਲ ਹੈ, ਇੱਕ ਮਨਮੁਖ ਹੈ, ਇੱਕ ਗੁਰਮੁਖ ਹੈ। ਮਹਾਰਾਜ ਕਹਿੰਦੇ ਨੇ ਜਿਹੜਾ ਮਨਮੁਖ ਹੈ ਉਹਦਾ ਪਿਛੋਕੜ ਭੁੱਲ ਗਿਆ ਸਾਰਾ, ਉਹਨੂੰ ਕੋਈ ਭੇਦ ਨਹੀਂ। ਗੁਰਮੁਖ ਜਾਗਤ ਅਵਸਥਾ ਵਿੱਚ ਹੈ। ਸਰੀਰ ਦੋਨਾਂ ਦਾ ਇੱਕੋ ਜਿਹਾ ਹੈ, ਲੇਕਿਨ ਜਿਹੜਾ ਇੱਕ ਦਾ ਮਨ ਸੁੱਤਾ ਹੋਇਆ, ਇੱਕ ਦਾ ਮਨ ਜਾਗਤ ਅਵਸਥਾ 'ਚ ਹੈ। ਇਸ ਕਰਕੇ ਗੁਰਬਾਣੀ ਦੇ ਵਿੱਚ ਕਿਸੇ ਨੂੰ ਵੀ ਮਾੜਾ ਨਹੀਂ ਕਿਹਾ ਗਿਆ, ਕਿਸੇ ਦੀ ਨਿੰਦਿਆ ਨਹੀਂ ਕੀਤੀ ਗਈ। ਸਿਰਫ ਮਨਮੁਖ ਤੇ ਗੁਰਮੁਖ ਦੋ ਸ਼ਬਦ ਵਰਤੇ ਨੇ ਵੀ ਜਿਹੜਾ ਮਨ ਸੌਂ ਗਿਆ ਉਹ ਘਾਟਾ ਖਾ ਰਿਹਾ, ਜੀਵਨ ਦੀ ਬਾਜੀ ਹਾਰ ਜਾਏਗਾ, ਤੇ ਜਿਹੜਾ ਗੁਰਮੁਖ ਹੈ ਉਸਨੇ ਬਾਜੀ ਜਿੱਤ ਲਈ, ਉਹ ਆਪ ਵੀ ਸੁਖੀ ਹੈ, ਜਿੱਥੇ ਉਹ ਵਿਚਰਦਾ ਆਪਦੇ ਸੰਗੀ ਸਾਥੀਆਂ ਨੂੰ ਸੁੱਖ ਦਾ ਭੇਦ ਦਿੰਦਾ ਹੈ।
ਉਹ ਸਾਰਿਆਂ ਨੂੰ ਸਮਝਾਉਂਦਾ ਹੈ ਵੀ ਨਾਮ ਤੋਂ ਬਿਨਾਂ ਸੁੱਖ ਨਹੀਂ ਹੈਗਾ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਭੁੱਖੇ ਤੇ ਪਿਆਸੇ ਆਦਮੀ ਨੂੰ ਸੁੱਖ ਨਹੀਂ ਹੋ ਸਕਦਾ। ਇਸ ਕਰਕੇ ਨਾਮ ਤੋਂ ਸਾਡੀ ਖੁਰਾਕ ਪੈਦਾ ਹੁੰਦੀ ਅੰਮ੍ਰਿਤ, ਉਹੀ ਅੰਮ੍ਰਿਤ ਜਲ ਹੈ ਸਾਡੇ ਵਾਸਤੇ। ਤਾਂ ਕਰਕੇ ਅੱਜ ਸਾਰਾ ਸੰਸਾਰ ਦੁਖੀ ਹੈ, ਤ੍ਰਿਸ਼ਨਾ ਦੇ ਵਿੱਚ ਆ, ਕਿਉਂਕਿ ਇਹ ਅੰਮ੍ਰਿਤ ਓਨਾ ਚਿਰ ਨਹੀਂ ਮਿਲਦਾ ਜਿੰਨਾ ਚਿਰ ਸੰਗਤ ਨਹੀਂ ਮਿਲਦੀ, ਨਾਮ ਦਾ ਭੇਤ ਨਹੀਂ ਲੱਗਦਾ। ਤਾਂ ਕਰਕੇ ਮਹਾਰਾਜ ਕਹਿੰਦੇ ਨੇ ਕਿ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਇਹ ਜਿਵੇਂ ਜਿਵੇਂ ਆਪਾਂ ਅਭਿਆਸ ਕਰਾਂਗੇ, ਸਹਿਜ ਵਿੱਚ ਜਾਏਗਾ ਮਨ, ਉਦੋਂ ਫਿਰ ਸਾਡਾ ਮਨ ਸੁਖੀ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਰੋਗ ਦਾ ਇਲਾਜ ਹੁੰਦਾ ਜੋ ਤ੍ਰਿਸ਼ਨਾ ਬੜਾ ਵੱਡਾ ਰੋਗ ਹੈ, ਜਿਸ ਨੂੰ ਮਹਾਰਾਜ ਕਹਿੰਦੇ ਤ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੋਂ ਵਸਾਰਿਆ। ਹੁਣ ਆਪਾਂ ਗੱਲ ਕਰਦੇ ਮਨਮੁਖ ਦੀ। ਮਨਮੁਖ ਇੱਥੇ ਆਇਆ, ਐਸ ਪਿੰਡ ਦੇ ਵਿੱਚੋਂ ਇਹ ਪੰਜੇ ਜਣੇ ਵੀ ਇੱਥੇ ਆ ਗਏ। ਇਹਨੇ ਹੁਣ ਇੱਥੇ ਆ ਕੇ ਖੇਤੀ ਕਰਨੀ ਸੀ ਤੇ ਇਹਨਾਂ ਪੰਜਾਂ ਨੇ ਕਿਹਾ ਵੀ ਅਸੀਂ ਬਹੁਤ ਤਕੜੇ ਕਿਸਾਨ ਆ ਤੇ ਅਸੀਂ ਖੇਤੀ ਕਰਾਵਾਂਗੇ ਤੇਰੇ ਨਾਲ ਤੇ ਬੜਾ ਲਾਭ ਹੋਏਗਾ, ਤੂੰ ਸਾਡੇ ਆਖੇ ਲੱਗ। ਹੁਣ ਮਹਾਰਾਜ ਕੀ ਕਹਿੰਦੇ? ਕਹਿੰਦੇ ਦੇਹੀ ਗਾਵਾ ਜੀਉ ਧਰਮੈ ਤੋਂ ਬਸੇ ਪੰਚ ਕਿਰਸਾਨਾ। ਹੁਣ ਇਹਨਾਂ ਨੇ ਕੀ ਕੀਤਾ, ਇਸ ਜੀਵ ਦੇ ਗਿਆਨ ਇੰਦਰੀਆਂ ਨੂੰ ਵਸ ਕਰ ਲਿਆ। ਨੈਣੂ ਨਕਟੂ ਸਰਨੂ ਰਸਪਤ ਇੰਦਰੀ ਕਿਹਾ ਨਾ ਮਾਨਾ। ਵਸ ਕਰ ਲਿਆ, ਕਰਮ ਕਰਦਾ ਰਿਹਾ, ਧਨ ਜੋੜਦਾ ਰਿਹਾ, ਸੰਸਾਰ ਦਾ ਪਰਿਵਾਰ ਨੂੰ ਪਾਲਦਾ ਰਿਹਾ। ਲੇਕਿਨ ਕੀ ਹੋਇਆ, ਮਾਲਕ ਦੀ ਕਿਰਪਾ ਹੋਈ, ਇਸ ਨੂੰ ਕਿਤੇ ਸਤ ਸੰਗਤ ਦਾ ਸਬੱਬ ਬਣਿਆ। ਜਦੋਂ ਇਹ ਸਤ ਸੰਗਤ ਦੇ ਵਿੱਚ ਗਿਆ, ਇਸ ਨੇ ਸੁਣਿਆ ਵੀ ਮੇਥੋਂ ਤਾਂ ਇੱਕ ਇੱਕ ਸਵਾਸ ਦਾ ਹਿਸਾਬ ਲਿਆ ਜਾਣਾ ਤੇ ਮੈਂ ਤਾਂ ਸਵਾਸਾਂ ਦਾ ਹਿਸਾਬ ਰੱਖਿਆ ਹੀ ਨਹੀਂ, ਮੈਂ ਤਾਂ ਸਾਰਾ ਧਨ ਹੀ ਲੁਟਾ ਬੈਠਾ, ਹੁਣ ਪਤਾ ਨਹੀਂ ਕਿੰਨਾ ਹੈ ਕਿੰਨਾ ਨਹੀਂ। ਤੇ ਜਦੋਂ ਧਰਮ ਰਾਏ ਉੱਥੇ ਲੇਖਾ ਮੰਗੇਗਾ ਤੇ ਮੈਂ ਕਿਵੇਂ ਲੇਖਾ ਪੂਰਾ ਕਰਾਂਗਾ। ਇਹ ਹੁਣ ਆਪਦੀਆਂ ਗਿਆਨ ਇੰਦਰੀਆਂ ਨੂੰ ਸਮਝਾਉਣ ਲੱਗਾ। ਉਹ ਹੁਣ ਇਹਨਾਂ ਪੰਜਾਂ ਨੇ ਵਸ ਕੀਤੀਆਂ ਸੀ, ਉਹ ਆਖੇ ਨਾ ਲੱਗਣ। ਇੰਨਾ ਦੁਖੀ ਹੋ ਗਿਆ ਕਿ ਇਸ ਘਰ ਨੂੰ, ਭਾਵ ਕਿ ਸਰੀਰ ਨੂੰ ਛੱਡਣ ਵਾਸਤੇ ਤਿਆਰ ਹੋ ਗਿਆ।
ਜਿਸ ਨੂੰ ਮਹਾਰਾਜ ਕਹਿੰਦੇ ਦੇਹੀ ਗਾਵਾ ਜੀਉ ਧਰਮੈ ਤੋ ਵਸੇ ਪੰਚ ਕਰਸਾਨਾ, ਨੈਣੂ ਨਕਟੂ ਸਰਨੂ ਰਸਪਤ ਇੰਦਰੀ ਕਿਹਾ ਨ ਮਾਨਾ, ਬਾਬਾ ਅਬ ਨਾ ਬਸੇ ਇਹ ਗਾਉ, ਘਰੀ ਘਰੀ ਕਾ ਲੇਖਾ ਮੰਗੇ ਕੈਥ ਚੇਤੂ ਨਾਮ। ਧਰਮ ਰਾਏ ਜਬ ਲੇਖਾ ਮੰਗਸੀ ਬਾਕੀ ਨਿਕਸੀ ਭਾਰੀ। ਕਹਿੰਦੇ ਫਿਰ ਕੀ ਕਰਾਂਗੇ? ਜਦੋਂ ਉਹਨੇ ਲੇਖਾ ਮੰਗਿਆ, ਭਾਂਡਾ ਤਾਂ ਖਾਲੀ ਹੈ, ਬਹੁਤ ਕਰਜ਼ਾ ਹੋਏਗਾ ਸਿਰ ਤੇ ਸਜ਼ਾ ਮਿਲੇਗੀ। ਹਜੇ ਵਿਚਾਰਾ ਸਲਾਹਾਂ ਹੀ ਕਰਦਾ ਪਿਆ, ਉਦੋਂ ਨੂੰ ਇਹਦਾ ਸਮਾਂ ਆ ਗਿਆ, ਗੰਢ ਖੁੱਲ ਗਈ, ਪਕੜ ਲਿਆ ਤੇ ਭੱਜ ਗਏ ਪੰਜੇ ਜਣੇ। ਮਹਾਰਾਜ ਕਹਿੰਦੇ ਧਰਮ ਰਾਏ ਜਬ ਲੇਖਾ ਮੰਗਸੀ ਬਾਕੀ ਨਿਕਸੀ ਭਾਰੀ, ਪੰਚ ਕਰਸਾਨਵਾ ਭਾਗ ਗਏ, ਭੱਜ ਗਏ। ਜਿਨ੍ਹਾਂ ਨੇ ਸਾਰੀ ਉਮਰ ਇਹ ਲਾਲਚ ਦੇ ਕੇ ਰੱਖਿਆ ਵੀ ਅਸੀਂ ਤੇਰੇ ਨਾਲ ਖੇਤੀ ਕਰਾ ਰਹੇ ਹਾਂ, ਨੌਕਰੀ ਕਰਾ ਰਹੇ ਹਾਂ, ਦਿਹਾੜੀ ਕਰਾ ਰਹੇ ਹਾਂ, ਤਗੜਾ ਹੋ ਕੇ ਧਨ ਜੋੜ, ਇਹਦੇ 'ਚ ਹੀ ਸੁੱਖ ਆ। ਕਹਿੰਦੇ ਪੰਜ ਕਿਸਾਨਵਾ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ ਮੱਲਿਆ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨ ਭਵਜਲ ਫੇਰਾ। ਮਹਾਰਾਜ ਕਹਿੰਦੇ ਵੀ ਆਲਸ ਨਾ ਕਰੋ, ਇਹਨਾਂ ਸਵਾਸਾਂ ਦੇ ਹੁੰਦਿਆਂ ਹੁੰਦਿਆਂ ਇਸ ਖੇਤ ਦੇ ਵਿੱਚ, ਖੇਤ ਸਰੀਰ ਨੂੰ ਕਹਿੰਦੇ ਨੇ, ਜਿਹਨੂੰ ਮਹਾਰਾਜ ਕਹਿੰਦੇ ਨੇ ਖੇਤ ਸਰੀਰ ਜੋ ਬੀਜਿਆ ਅੰਤ ਖਲੋਇਆ ਆਏ। ਕਹਿੰਦੇ ਜਿੰਨਾ ਚਿਰ ਤੁਹਾਡੇ ਸਵਾਸ ਨੇ ਓਨਾ ਚਿਰ ਤੁਹਾਡਾ ਸੰਬੰਧ ਹੈ ਇੱਥੇ ਸਰੀਰ ਦੇ ਨਾਲ, ਇਸ ਖੇਤ ਦੇ ਨਾਲ। ਤੇ ਇਸ ਖੇਤ ਦੇ ਵਿੱਚ ਰਹਿੰਦਿਆਂ ਹੀ ਇਹਨਾਂ ਪੰਜਾਂ ਦੇ ਨਾਲ ਨਿਬੇੜਾ ਕਰ ਲਓ, ਨਹੀਂ ਤਾਂ ਇਹ ਤੁਹਾਡਾ ਜਨਮ ਵਿਅਰਥ ਗਵਾ ਦੇਣਗੇ ਤੇ ਤੁਹਾਨੂੰ ਸਜ਼ਾ ਦਵਾ ਦੇਣਗੇ। ਹੁਣ ਗੁਰਮੁਖ ਪਿਆਰਿਓ, ਇਹ ਵਿਚਾਰਾ ਬੰਨਿਆ ਗਿਆ। ਹੁਣ ਫਿਰ ਮਹਾਰਾਜ ਸਾਨੂੰ ਸਮਝਾਉਂਦੇ ਨੇ ਇੱਕ ਹੋਰ ਜੀਵ ਦੀ ਕਹਾਣੀ, ਉਹ ਵੀ ਮਨਮੁਖ ਆ। ਕਹਿੰਦੇ ਵੀ ਉਹ ਤ੍ਰੈ ਗੁਣਾਂ ਦੇ ਵਿੱਚ ਵਿਚਰਦਾ ਹੈ, ਪੁੰਨ ਦਾਨ ਬਹੁਤ ਕਰਦਾ ਹੈ, ਵੇਦ ਸ਼ਾਸਤਰ ਖਟ ਦਰਸ਼ਨ ਬਾਣੀ ਵੀ ਪੜ੍ਹਦਾ ਹੈ, ਲੇਕਿਨ ਉਸ ਨੂੰ ਨਾਮ ਦਾ ਭੇਦ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, RAM ਨਾਮ ਬਿਨ ਉਰਝ ਮਰੇ। RAM ਨਾਮ ਤੋਂ ਬਿਨਾਂ ਜੀਵ ਉਲਝ ਜਾਂਦਾ ਹੈ। ਤੇ ਉਹ ਸਿਰਫ ਜੇ ਕੋਈ ਉਹਨੂੰ ਕਹਿੰਦਾ ਵੀ ਸੰਗਤ ਵਿੱਚ ਚੱਲੀਏ ਤੇ ਉਹ ਅੱਗੋਂ ਟਿੱਚਰਾਂ ਕਰਦਾ, ਤੁਸੀਂ ਤਾਂ ਵਿਹਲੇ ਹੋ। ਤੇ ਮਹਾਰਾਜ ਕਹਿੰਦੇ ਵੀ ਉਹ ਕਹਿੰਦਾ ਮੈਨੂੰ ਬਾਣੀ ਪੜ੍ਹਨੀ ਆਉਂਦੀ, ਮੈਂ ਪੜ੍ਹ ਲੈਂਦਾ, ਆਪੇ ਵੇਦ ਪੜ੍ਹਨੇ ਆਉਂਦੇ ਨੇ, ਸ਼ਾਸਤਰ ਪੜ੍ਹਨੇ ਆਉਂਦੇ ਨੇ, ਮੈਨੂੰ ਗਿਆਨ ਹੈ। ਲੇਕਿਨ ਉਹ ਪੜ੍ਹਦਾ ਉਸੇ ਤਰ੍ਹਾਂ ਜਿਵੇਂ ਸੰਸਾਰ ਦੀ ਪੜ੍ਹਾਈ ਕਰਦਾ ਰਿਹਾ।
ਵਿਆਕਰਨ ਦੇ ਹਿਸਾਬ ਨਾਲ ਪੁਸਤਕ ਪਾਠ ਵਿਆਕਰਨ ਬਖਾਣੇ, ਸੰਧਿਆ ਕਰਮ ਤਿਕਾਲ ਕਰੇ। ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, RAM ਨਾਮ ਬਿਨ ਉਰਝ ਮਰੇ। ਹੁਣ ਗੁਰਮੁਖ ਪਿਆਰਿਓ, ਜਿੰਨਾ ਚਿਰ ਅਸੀਂ ਸੰਗਤ ਕਰਦੇ ਨਹੀਂ, ਸਾਡਾ ਮਨ ਜਾਗਦਾ ਨਹੀਂ, ਅਸੀਂ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਆਪਦੇ ਘਰ ਚੌਥੇ ਪਦ ਵਿੱਚ ਪ੍ਰਵੇਸ਼ ਨਹੀਂ ਹੋ ਸਕਦੇ। ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਨੇ, ਤ੍ਰੈ ਗੁਣ ਮੇਟੇ ਚੌਥੇ ਵਰਤੇ, ਈਹਾ ਭਗਤ ਨਰਾਰੀ। ਤ੍ਰੈ ਗੁਣ ਨੇ ਰਜੋ ਗੁਣ, ਤਮੋ ਗੁਣ, ਸਤੋ ਗੁਣ। ਠੀਕ ਹੈ ਜੀ। ਰਜੋ ਗੁਣ ਦੇ ਵਿੱਚ ਵਿਚਾਰ ਨੇ ਤ੍ਰਿਸ਼ਨਾ, ਵਾਸ਼ਨਾ, ਸੰਸੇ, ਵਹਿਮ। ਜੋ ਆਪਾਂ ਕਿਰਤ ਕਰਦੇ ਹਾਂ, ਕਰਮ ਕਰਦੇ ਹਾਂ, ਜਿਵੇਂ ਇਹਨੇ ਕੀਤਾ ਸੀ, ਹਾਰ ਗਿਆ ਜੀਵਨ ਦੀ ਬਾਜੀ। ਤ੍ਰਿਸ਼ਨਾ, ਵਾਸ਼ਨਾ, ਸੰਸੇ, ਵਹਿਮ, ਫਿਕਰ, ਇਹ ਸਾਡਾ ਮਨ ਜਦੋਂ ਰਜੋਗੁਣ ਹੱਟ ਤੇ ਹੁੰਦਾ, ਉੱਥੇ ਇਹ ਵਿਚਾਰ ਦਿੰਦੇ ਨੇ। ਇਹ ਗੁਰਮੁਖ ਦੱਸ ਰਿਹਾ ਸੀ, ਉਹ ਕਹਿੰਦਾ ਜੀ ਅਸੀਂ ਐਤਕੀ ਸਬਜ਼ੀ ਲਾਈ, ਮੰਡੀ ਲੈ ਕੇ ਗਏ ਤੇ ਮੂਲੀਆਂ ਦਾ ਰੇਟ ਲੱਗਿਆ 24 ਰੁਪਏ ਕਿੱਲੋ, 25 ਰੁਪਏ। ਅਸੀਂ ਸੋਚਦੇ ਸੀ ਵੀ ਚਲੋ 40 ਵਿਕਣ। ਫਿਰ ਇਹਦਾ ਮੈਂ ਆਪਦੇ ਮਨ ਦੀ ਪੱਤਰੀ ਵਾਚੀ, ਜਿਵੇਂ ਤੁਸੀਂ ਸਮਝਾਉਣੇ ਹੋ, ਵੀ ਵਾਕਿਆ ਸਲਾਹ ਤਾਂ ਸਾਰੀ ਇਹ ਦੇ ਰਹੇ ਸੀ ਅੰਦਰੋਂ ਵੀ ਇੰਨੇ ਦੀਆਂ ਵਿਕਣੀਆਂ ਚਾਹੀਦੀਆਂ ਨੇ, ਇੰਨੇ ਦੀਆਂ ਵਿਕਣੀਆਂ ਚਾਹੀਦੀਆਂ ਨੇ। ਇਸ ਕਰਕੇ ਜਦੋਂ ਆਪਾਂ ਆਪਦੇ ਆਪ ਨੂੰ ਵਿਚਾਰਨਾ ਸ਼ੁਰੂ ਕਰ ਲਿਆ ਨਾ, ਫਿਰ ਭੇਤ ਲੱਗੇਗਾ। ਜਿਹਨੂੰ ਮਹਾਰਾਜ ਕਹਿੰਦੇ ਮਨ ਕੀ ਪੱਤਰੀ ਵਾਚਨੀ, ਸੁਖੀ ਹੋ ਸੁਖ ਸਾਰ। ਇਸ ਕਰਕੇ ਰਜੋਗੁਣ ਹਟ ਤੇ ਇਹ ਕਿਰਸਾਨ ਬਣ ਕੇ ਸਾਨੂੰ ਸਲਾਹ ਦਿੰਦੇ ਨੇ। ਹੁਣ ਗੁਰਮੁਖ ਪਿਆਰਿਓ, ਜਦੋਂ ਰਜੋਗੁਣ ਤੇ ਆਪਾਂ ਹੋਵਾਂਗੇ, ਆਪਣੇ ਮਨ ਦੇ ਕੀ ਵਿਚਾਰ ਹੋਣਗੇ ਜੀ? ਬੋਲੋ ਸਾਰੇ। ਤ੍ਰਿਸ਼ਨਾ, ਵਾਸ਼ਨਾ, ਸੰਸੇ, ਵਹਿਮ, ਫਿਕਰ। ਇੱਥੇ ਪੰਜੇ ਕਿਰਸਾਨਾਂ ਦਾ ਰੂਪ ਧਾਰਨ ਕਰਦੇ ਤੁਸੀਂ। ਜਦੋਂ ਤੁਹਾਨੂੰ ਇਹ ਵਿਚਾਰ ਆਉਣ, ਸਮਝੋ ਤੁਹਾਡਾ ਮਨ ਰਜੋਗੁਣ ਹਟਤੇ ਹੈ। ਇਹ ਤ੍ਰੈ ਗੁਣ ਨੇ, ਤ੍ਰੈ ਗੁਣ ਕਾਲੇ ਕੀ ਸਰਕਾਰਾ, ਇਹ ਕਾਲ ਦੀ ਸਰਕਾਰ ਆ। ਇਹਨਾਂ ਤ੍ਰੈ ਗੁਣਾਂ ਦੇ ਰਾਹੀਂ ਕਾਲ ਸਾਡੇ ਮਨ ਨੂੰ ਖਿਡਾਉਂਦਾ ਹੈ। ਜਦੋਂ ਅਸੀਂ ਇਸ ਦਾਇਰੇ 'ਚ ਹੁੰਦੇ ਹਾਂ ਨਾ, ਸਾਡੇ ਵਿਚਾਰ ਰੁਕਦੇ ਹੀ ਨਹੀਂ। ਜਿਵੇਂ ਮੰਨ ਲਓ ਇੱਕ ਬੱਚਾ ਹੈ, ਕਦੇ ਮੈਂ ਚੱਕ ਲਿਆ, ਕਦੇ ਤੁਸੀਂ, ਕਦੇ ਉਹਨੇ, ਕਦੇ ਉਹਨੇ, ਉਹਨੂੰ ਥੱਲੇ ਉਤਰਨ ਦਾ ਮੌਕਾ ਹੀ ਨਹੀਂ ਮਿਲਦਾ ਵਿਚਾਰੇ ਨੂੰ। ਇਸੇ ਤਰ੍ਹਾਂ ਜਿਹੜੀ ਇਹ ਮਾਇਆ ਹੈ, ਇਹ ਆਪਦੇ ਪੰਜਾਂ ਜਰਨੈਲਾਂ ਦੇ ਰਾਹੀਂ, ਇਹਨਾਂ ਤ੍ਰੈ ਗੁਣਾਂ ਦੇ ਰਾਹੀਂ ਸਾਡੇ ਮਨ ਨੂੰ ਖਿਡਾਉਂਦੀ ਰਹਿੰਦੀ ਹੈ। ਦਾਸੀ ਹੈ ਸਾਡੀ।
ਉਸ ਕਾਲ ਨੇ ਇਹਨੂੰ ਹੁਕਮ ਕੀਤਾ ਹੈ ਵੀ ਤੁਸੀਂ ਇਹਨੂੰ ਵਿਚਾਰ ਰਹਿਤ ਨਹੀਂ ਹੋਣ ਦੇਣਾ। ਸਮਝ ਗਏ? ਇਹਨੂੰ ਵਿਚਾਰ ਰਹਿਤ ਨਹੀਂ ਹੋਣ ਦੇਣਾ। ਜੇ ਇਹ ਵਿਚਾਰ ਰਹਿਤ ਹੋ ਗਿਆ ਤੇ ਇਹਨੇ ਉਦਾਸ ਹੋ ਜਾਣਾ ਤੇ ਆਪਦੇ ਮਾਤਾ ਪਿਤਾ ਨੂੰ ਯਾਦ ਕਰੇਗਾ ਵੀ ਮੈਂ ਕੌਣ ਹੈ, ਕਿੱਥੋਂ ਆਇਆ ਤੇ ਕਿੱਥੇ ਜਾਣਾ ਹੈ। ਤੇ ਇਹਨੂੰ ਤੁਸੀਂ ਜਦੋਂ ਵਿਚਾਰ ਰਹਿਤ ਨਾ ਹੋਣ ਦਿੱਤਾ ਤੇ ਇਹਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਣਾ। ਇਸ ਕਰਕੇ ਤੁਸੀਂ ਦੇਖਿਆ ਹੋਣਾ, ਜਿਵੇਂ ਕਈ ਜੀਵ ਕਿਸੇ ਨੂੰ ਕਿਡਨੈਪ ਕਰਕੇ ਆਪਦੇ ਕੰਮ ਤੇ ਲਾ ਲੈਂਦੇ ਨੇ, ਉਹਦਾ ਕੰਮ ਹੀ ਨਹੀਂ ਮੁੱਕਣ ਦਿੰਦੇ, ਉਹ ਨਾ ਵਿਹਲਾ ਹੋਵੇ ਤੇ ਨਾ ਸੋਚੇ ਤੇ ਨਾ ਉਹ ਭੱਜੇ। ਇਸ ਕਰਕੇ ਇਹਨਾਂ ਨੇ ਸਾਡੇ ਮਨ ਨੂੰ ਐਸਾ ਉਲਝਣ ਦੇ ਵਿੱਚ ਪਾਇਆ ਹੈ, ਇਹ ਭੇਤ ਹੀ ਨਹੀਂ ਲੱਗਣ ਦਿੰਦੇ। ਫਿਰ ਜਦੋਂ ਤਮੋ ਗੁਣ ਤੇ ਸਾਨੂੰ ਲੈ ਜਾਂਦੇ ਆ, ਉਦੋਂ ਸਾਡੇ ਅੰਦਰ ਈਰਖਾ, ਨਿੰਦਿਆ, ਚੁਗਲੀ, ਦਵੈਤ, ਇਹਨਾਂ ਪੰਜਾਂ ਦਾ ਅਸੀਂ ਸੰਗ ਲੈਂਦੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ। ਉਦੋਂ ਸਮਝੋ ਅਸੀਂ ਤਮੋ ਗੁਣ ਤੇ ਪਹੁੰਚ ਗਏ। ਰਜੋ ਗੁਣ ਨੂੰ ਅਗਨ ਸਾਗਰ ਕਹਿੰਦੇ ਆ, ਤਮੋ ਗੁਣ ਨੂੰ ਬਿਖ ਸਾਗਰ ਕਹਿੰਦੇ ਆ। ਹੁਣ ਇਹ ਅਗਨ ਜਿਹੜੀ ਹੈ ਗੁੱਝੀ ਹੈ, ਜਿਹਨੂੰ ਮਹਾਰਾਜ ਕਹਿੰਦੇ ਗੁੱਝੀ ਭਾਏ ਜਲੇ ਸੰਸਾਰਾ। ਹੁਣ ਜਿਵੇਂ ਉਹਦੀ ਸਬਜ਼ੀ ਘੱਟ ਹੋਈ, ਘੱਟ ਰੇਟ ਲੱਗਿਆ, ਉਹ ਅੰਦਰੋਂ ਅੰਦਰੀ ਪਛਤਾ ਰਿਹਾ ਸੀ, ਦੁੱਖ ਮਹਿਸੂਸ ਕਰ ਰਿਹਾ ਸੀ ਵੀ ਉਹਦਾ ਜ਼ਿਆਦਾ ਰੇਟ ਲੱਗ ਗਿਆ, ਮੇਰਾ ਘੱਟ ਲੱਗਿਆ। ਇਹ ਅਗਨ ਦਾ ਰੂਪ ਧਾਰਨ ਕਰ ਰਿਹਾ ਸੀ ਰਜੋਗੁਣ। ਇਸ ਰਜੋਗੁਣ ਤੇ ਸਭ ਤੋਂ ਨੇੜੇ ਦੀ ਅਗਨ ਸਾਡਾ ਪਰਿਵਾਰ ਆ, ਉਸ ਤੋਂ ਅੱਗੇ ਸੰਸਾਰ ਆ, ਜਿਸ ਨੂੰ ਮਹਾਰਾਜ ਕਹਿੰਦੇ ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਇਹ ਭੇਤ ਸਾਨੂੰ ਉਦੋਂ ਖੁੱਲ੍ਹਦਾ ਹੈ ਜਦੋਂ ਅਸੀਂ ਸੰਗਤ ਕਰਦੇ ਹਾਂ। ਜਦੋਂ ਸੰਗਤ ਚ ਆਏ, ਭੇਤ ਲੱਗਿਆ ਵੀ ਆਏ ਤਾਂ ਅਸੀਂ ਨਾਮ ਜਪਣ ਸੀ, ਮਾਲਕ ਨੂੰ ਮਿਲਣਾ ਸੀ, ਤੇ ਅਸੀਂ ਕਿੱਥੇ ਫਸ ਗਏ। ਇਸ ਕਾਲ ਨੇ ਸਾਨੂੰ ਕਿਸੇ ਹੋਰ ਹੀ ਉਲਝਣ ਡੰਡੀ 'ਚ ਪਾਤਾ, ਕਿਉਂਕਿ ਸੁੱਤੇ ਸੀ ਨਾ, ਜਿਵੇਂ ਮਰਜ਼ੀ ਉਹ ਕਰੀ ਗਿਆ। ਇਸ ਕਰਕੇ ਗੁਰੂ ਪਿਆਰਿਓ, ਹੁਣ ਆਮ ਹੀ ਜੀਵ ਜਦੋਂ ਸਿਮਰਨ ਕਰਦੇ ਨਾ, ਉਹ ਵੈਰਾਗੀ ਹੋ ਜਾਂਦੇ। ਬਈ ਭਾਈ ਸਾਹਿਬ ਹੁਣ ਬੱਚਿਆਂ ਦੀਆਂ ਪ੍ਰੋਬਲਮਾਂ, ਘਰਾਂ ਦੀਆਂ ਪ੍ਰੋਬਲਮਾਂ, ਬੜਾ ਕੁਛ, ਆਨੰਦ ਨਾਮ ਜਪਣ 'ਚ ਹੀ ਹੈ। ਤੇ ਜੇ ਕਿਤੇ ਸੰਗਤ ਪਹਿਲਾਂ ਮਿਲੀ ਹੁੰਦੀ ਨਾ, ਤੇ ਸ਼ਾਦੀ ਨਹੀਂ ਕਰਾਉਣੀ ਸੀ। ਭੇਤ ਲੱਗ ਜਾਂਦਾ, ਕੀ ਲੈਣਾ ਇਹਨ ਪੰਗੇ 'ਚ ਪੈ ਕੇ ਜਦੋਂ ਤਾਂ ਨਾਲ ਹੀ ਕੁਛ ਨਹੀਂ ਜਾਣਾ। ਫਿਰ ਉਹਨਾਂ ਨੂੰ ਬੇਨਤੀ ਕਰੀਦੀ ਹੈ ਜੀ, ਮਹਾਰਾਜ ਸਮਝਾਉਂਦੇ ਵੀ ਇਹ ਪਰਿਵਾਰ ਤੇ ਸੰਸਾਰ ਦੋਨੇ ਹੀ ਅਗਨ ਨੇ। ਜਿਹੜੇ ਘਰ-ਬਾਰ ਛੱਡ ਕੇ ਚਲੇ ਗਏ, ਜੇ ਉਹਨਾਂ ਨੂੰ ਸਤ ਸੰਗਤ ਨਹੀਂ ਨਾ ਮਿਲੀ ਜਾਂ ਉਹਨਾਂ ਨੇ ਵਿਆਹ ਨਹੀਂ ਕਰਾਏ, ਤੇ ਉਹ ਵੀ ਨਹੀਂ ਮਾਲਕ ਨੂੰ ਮਿਲ ਸਕੇ। ਇਹ ਤਾਂ ਸੰਗਤ ਦੇ ਰਾਹੀਂ ਮਿਲਾਪ ਹੈ, ਸਤਿਗੁਰ ਦੇ ਰਾਹੀਂ ਮਿਲਾਪ ਹੈ, ਜਿਹਨੂੰ ਮਹਾਰਾਜ ਕਹਿੰਦੇ ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ, ਹਸੰਦਿਆਂ ਖੇਡੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ।
ਤਾਂ ਕਰਕੇ ਉਹ ਸਮਝਾਉਂਦੇ ਵੀ ਜਤੀ ਸਦਾਵੇ ਚੁਕਤ ਨਾ ਜਾਣੇ ਛੱਡ ਬਏ ਘਰ ਬਾਰ। ਉਹ ਫਿਰ ਸਾਨੂੰ ਸਮਝਾਉਂਦੇ ਵੀ ਜਿਹੜਾ ਇਹ ਪਰਿਵਾਰ ਹੈ ਨਾ, ਤੁਹਾਡੇ ਸੰਜੋਗੀ ਨੇ, ਤੇ ਬੱਚੇ ਸਾਰੇ ਤੁਸੀਂ ਉਸ ਪਰਮਾਤਮਾ ਦੇ ਹੋ, ਇਸ ਕਰਕੇ ਤੁਸੀਂ ਇੱਕ ਦੂਜੇ ਦੀ ਚਿੰਤਾ ਨਾ ਕਰੋ, ਇੱਕ ਦੂਸਰੇ ਨਾਲ ਪਿਆਰ ਦੇ ਨਾਲ ਰਹੋ, ਸੰਜੋਗ ਕਰੋ ਇੱਕ ਦੂਜੇ ਨੂੰ, ਜੋ ਵੀ ਕਰ ਸਕਦੇ ਹੋ, ਜੋ ਸੇਵਾ ਕਰ ਸਕਦੇ ਹੋ ਇੱਕ ਦੂਜੇ ਦੀ, ਜਾਂ ਕਿਸੇ ਨੂੰ ਕੁਝ ਸਮਝਾ ਸਕਦੇ ਹੋ, ਬਸ ਇਹ ਕਰੋ। ਅੱਗੇ ਉਹਦੇ ਪਿਤਾ ਨੂੰ ਫਿਕਰ ਆ ਸਾਰੀ ਗੱਲ ਦਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੇ ਜੰਤ ਉਪਾਇਨ ਤਿੰਨਾ ਵੀ ਰੋਜੀ ਦੇ। ਕਿਉਂਕਿ ਸਾਡੇ ਸਾਰਿਆਂ ਦਾ ਮਾਤਾ ਪਿਤਾ ਉਹ ਪਰਮਾਤਮਾ ਹੈ ਤੇ ਉਹੀ ਸਾਨੂੰ ਸਵਾਸ ਦੇ ਕੇ ਜਿੰਦਾ ਰੱਖਦਾ ਹੈ। ਲੇਕਿਨ ਜਦੋਂ ਅਗਿਆਨਤਾ ਦੇ ਵਿੱਚ ਜੀਵ ਆਪ ਮਾਂ ਪਿਓ ਬਣ ਬੈਠਦਾ ਹੈ ਤੇ ਉਹਨਾਂ ਦੇ ਕੋਲੋਂ ਬੱਚਾ ਚਲਾ ਜਾਂਦਾ ਤੇ ਉਹਨਾਂ ਵਾਸਤੇ ਦੁੱਖ ਦਾ ਕਾਰਨ ਬਣਦਾ, ਕਿਉਂਕਿ ਮਾਂ ਬਾਪ ਦੇ ਕੋਲ ਤਾਂ ਸਵਾਸਾਂ ਦਾ ਧਨ ਹੈ ਨਹੀਂ ਜਿਹੜਾ ਦੇ ਸਕਣ, ਤੇ ਸਵਾਸ ਦੇ ਨਾਲ ਸਾਡੀ ਜ਼ਿੰਦਗੀ ਹੈ। ਇਸ ਕਰਕੇ ਸਭ ਤੋਂ ਨੇੜੇ ਦੀ ਅਗਨ ਪਰਿਵਾਰ ਬਣ ਜਾਂਦਾ ਜਦੋਂ ਅਸੀਂ ਨਾਮ ਨਾਲੋਂ ਟੁੱਟਦੇ ਹਾਂ, ਤੇ ਅੱਗੇ ਸੰਸਾਰ ਆ। ਤੇ ਜਦੋਂ ਨਾਮ ਦੇ ਨਾਲ ਆਪਾਂ ਜੁੜ ਗਏ, ਸੰਗਤ ਕਰਨ ਲੱਗ ਪਏ, ਪਰਿਵਾਰ ਦੀ ਅਗਨ ਵੀ ਸ਼ਾਂਤ ਤੇ ਸੰਸਾਰ ਦੀ ਅਗਨ ਵੀ ਸ਼ਾਂਤ। ਹੁਣ ਜਦੋਂ ਅਸੀਂ ਪਰਿਵਾਰ ਨਾਲ ਚਿੱਤ ਲਾਉਣੇ ਆ ਜਾਂ ਸੰਸਾਰ ਨਾਲ ਚਿੱਤ ਲਾਉਣੇ ਆ ਨਾ, ਚਿੱਤ ਦਾ ਮਤਲਬ ਹੁੰਦਾ ਜਦੋਂ ਮਨ ਬਿਲਕੁਲ ਵਿਚਾਰ ਰਹਿਤ ਹੋ ਗਿਆ ਤੇ ਕਿਸੇ ਚੀਜ਼ ਨਾਲ ਜੁੜ ਗਿਆ, ਉਹਨੂੰ ਮਨ 'ਚ ਉਹਨੂੰ ਆਪਣੇ ਆਪ 'ਚ ਵਸਾ ਲਿਆ ਇਹਨੇ। ਤਾਂ ਕਰਕੇ ਜਿਵੇਂ ਤੁਹਾਨੂੰ ਗੁਰਮੁਖ ਸਮਝਾ ਰਹੇ ਸੀ ਵੀ ਇਹ ਮਨ ਮੇਰਿਆ ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉ ਚਿੱਤ। ਆ ਵੇਖੋ ਸਾਡਾ ਚਿੱਤ ਲੱਗਿਆ ਨਾ, ਸਾਡੇ ਚਿੱਤ 'ਚ ਵਸ ਗਿਆ ਪਰਿਵਾਰ। ਤਾਂ ਹੀ ਅਸੀਂ ਕਹਿੰਦੇ ਜੀ ਬੱਚਿਆਂ ਦਾ ਫਿਕਰ ਹੈ ਜੀ, ਇਹਨਾਂ ਨੂੰ ਸੈੱਟ ਕਰ ਲਈਏ ਜੀ, ਆਹ ਕਰ ਲਈਏ, ਉਹ ਕਰ ਲਈਏ। ਅਸੀਂ ਜਦੋਂ ਸੱਚ ਨਾਲ ਚਿੱਤ ਜੋੜ ਲਾਂਗੇ ਨਾ, ਫਿਰ ਸਾਨੂੰ ਸਾਰਾ ਹੀ ਭੇਦ ਲੱਗ ਜਾਏਗਾ ਵੀ ਇਹ ਤਾਂ ਖੇਲ ਹੀ ਕੋਈ ਹੋ ਰਿਹਾ। ਜਿਸ ਨੂੰ ਮਹਾਰਾਜ ਕਹਿੰਦੇ ਸੱਚ ਤਾਂ ਪਰ ਜਾਣੀਏ ਜੇ ਸਿੱਖ ਸੱਚੀ ਲੇ। ਜਦੋਂ ਇਹ ਸੱਚੀ ਸਿੱਖਿਆ ਆਪਾਂ ਲਵਾਂਗੇ ਫਿਰ ਸਾਡਾ ਭਰਮ ਦੂਰ ਹੋ ਜਾਏਗਾ। ਭਾਈ ਇਹ ਤਾਂ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਈਅਲ ਸੋਏ। ਆਪਣੇ ਪਿੰਡ ਇੱਕ ਸੀਗਾ ਅਮੀਰ ਆਦਮੀ, ਉਹਦੀ ਡੈਥ ਹੋ ਗਈ ਤੇ ਉਹਨੇ ਆਪਦੇ ਬੱਚੇ ਨੂੰ ਕੰਮ ਕਾਰ ਤੇ ਲਾਇਆ ਨਹੀਂ, ਖਲਾਰਾ ਬਹੁਤ ਸੀਗਾ। ਤੇ ਉਸ ਬੱਚੇ ਨੇ ਬੋਝ ਪਾ ਲਿਆ ਉਸ ਗੱਲ ਦਾ ਤੇ ਮੈਂ ਕਿਵੇਂ ਸੰਭਾਲਾਂਗਾ ਕਾਰੋਬਾਰ। ਸਮੇਂ ਦੀ ਖੇਡ, ਕੁਝ ਸਮੇਂ ਬਾਅਦ ਉਹ ਵੀ ਚੜ੍ਹਾਈ ਕਰ ਗਿਆ।
ਹੁਣ ਗੁਰਮੁਖ ਪਿਆਰਿਓ, ਮਾਤਾ ਉਹਨਾਂ ਦੀ ਰਹਿ ਗਈ। ਤੇ ਹੁਣ ਦੇਖੋ ਤੁਸੀਂ, ਜੇ ਮਾਤਾ ਦੇ ਕੋਲੇ ਸਵਾਸ ਹੁੰਦਾ, ਚਲੋ ਆਪਦੇ ਬੱਚੇ ਨੂੰ ਤਾਂ ਦੇ ਸਕਦੀ ਸੀ ਨਾ। ਫਿਰ ਉਹ ਆਪ ਹੀ ਕਹਿਣ ਲੱਗੇ ਵੀ ਮੈਂ ਇਸ ਭਰਮ ਸੀਗੀ, ਇੱਥੇ ਕੋਈ ਨਹੀਂ ਕਿਸੇ ਦਾ, ਇਹ ਤਾਂ ਸਾਰੇ ਉਸ ਮਾਲਕ ਦੇ ਬੱਚੇ ਨੇ। ਰੇ ਮਨ ਤੇਰੋ ਕੋਇ ਨਹੀਂ, ਖਿੰਚ ਲੈ ਜਿਨ ਭਾਰ, ਬਿਰਖ ਬਸੇਰੋ ਪੰਖ ਕੋ ਤੈਸੋ ਇਹ ਸੰਸਾਰ। ਇਸ ਕਰਕੇ ਆਪਾਂ ਹੁਣ ਇਸ ਨਾਮ ਰੂਪੀ ਬਿਰਖ ਦੇ ਉੱਪਰ ਬਹਿਣਾ, ਇਹ ਸਾਡਾ ਘਰ ਆ। ਜਿੰਨਾ ਚਿਰ ਅਸੀਂ ਉੱਥੇ ਨਹੀਂ ਬੈਠਦੇ, ਸਾਨੂੰ ਸਾਡੀ ਖੁਰਾਕ ਨਹੀਂ ਮਿਲਣੀ, ਅਸੀਂ ਸੁਖੀ ਨਹੀਂ ਹੋਣਾ, ਆਪਦੇ ਘਰ ਟਿਕ ਨਹੀਂ ਸਕਦੇ। ਇਸ ਕਰਕੇ ਹੁਣ ਜਦੋਂ ਤੁਹਾਡੇ ਅੰਦਰ ਈਰਖਾ, ਨਿੰਦਿਆ, ਚੁਗਲੀ, ਦੁਬਿਧਾ ਆਵੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿਚਾਰ ਆਉਣ, ਤਾਂ ਸਮਝੋ ਤੁਹਾਡਾ ਮਨ ਤਮੋਗੁਣ ਤੇ ਹੈ ਜੀ। ਇਹਨੂੰ ਬਿਖ ਸਾਗਰ ਕਹਿੰਦੇ ਆ, ਜ਼ਹਿਰ ਦਾ ਭਰਿਆ ਹੋਇਆ ਸਾਗਰ। ਫਿਰ ਹੈ ਜੀ ਜਿਹੜਾ ਸਤੋਗੁਣ, ਇਹ ਹੈ ਸੁੱਖ ਸਾਗਰ। ਉਦੋਂ ਸਾਡੇ ਅੰਦਰ ਜਿਹੜੇ ਵਿਚਾਰ ਹੁੰਦੇ ਨੇ, ਜਤ, ਸਤ, ਸੰਤੋਖ, ਦਇਆ, ਨਿਮਰਤਾ, ਖਿਮਾ, ਸਹਿਨਸ਼ੀਲਤਾ, ਇਸ ਨੂੰ ਸਤੋਗੁਣ ਕਹਿੰਦੇ ਨੇ। ਲੇਕਿਨ ਇਹ ਹੈ ਤਰਲੋਕੀ ਹੈ, ਇਹਨੂੰ ਸੁੱਖ ਸਾਗਰ ਵੀ ਕਹਿਤਾ। ਇਹਨਾਂ ਨੂੰ ਤਿੰਨਾਂ ਨੂੰ ਤ੍ਰੈ ਕਹਿਤਾ। ਜਿਵੇਂ ਅੱਗੇ ਭਾਸ਼ਾ ਸੀ, ਆਪਾਂ ਹੁਣ ਤਿੰਨ ਕਹਿੰਦੇ ਆ, ਉਦੋਂ ਤ੍ਰੈ ਕਹਿੰਦੇ ਸੀ। ਮਹਾਰਾਜ ਕਹਿੰਦੇ ਵੀ ਤ੍ਰੈ ਗੁਣ ਕਾਲੇ ਕੀ ਸਰਕਾਰਾ, ਇਹ ਤ੍ਰੈ ਗੁਣ ਨੇ, ਰਜਗੁਣ, ਤਮਗੁਣ, ਸਤਗੁਣ, ਇਹ ਕਹੀਏ ਸਭ ਤੇਰੀ ਮਾਇਆ। ਇਸ ਦਾਇਰੇ ਦੇ ਵਿੱਚ ਜਦੋਂ ਹੁੰਨੇ ਆ ਨਾ ਆਪਾਂ, ਉਦੋਂ ਇੱਥੇ ਵਿਚਾਰ ਚੱਲਦੇ ਆ, ਇੱਥੇ ਸੁੱਖ ਨਹੀਂ ਹੈਗਾ। ਬਸ ਨਾਨਕ ਦੁਖੀਆ ਸਭ ਸੰਸਾਰ, ਇਹਨੂੰ ਸੰਸਾਰ ਕਿਹਾ। ਇੱਥੇ ਸੰਸੇ ਨੇ, ਵਹਿਮ ਨੇ, ਭਰਮ ਨੇ, ਦੁਬਿਧਾ ਹੈ। ਹੁਣ ਮਹਾਰਾਜ ਕਹਿੰਦੇ ਜੀ ਇੱਥੇ ਸੁੱਖ ਲੈਣਾ ਤੇ ਇੱਕ ਤਰੀਕਾ ਹੈਗਾ, ਇੱਥੇ ਤੁਸੀਂ ਸਿਮਰਨ ਕਰੋ। ਕਹਿੰਦੇ ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ। ਇੱਥੇ ਅਸੀਂ ਦੁਖੀ ਉਦੋਂ ਹੁੰਨੇ ਜਦੋਂ ਪੌਣ ਦਾ ਸੰਤੁਲਨ ਵਿਗੜ ਜਾਂਦਾ, ਚੰਦ ਸੂਰਜ ਦਾ ਸੰਤੁਲਨ ਵਿਗੜ ਜਾਂਦਾ। ਕਹਿੰਦੇ ਜਦੋਂ ਤੁਸੀਂ ਧੁਨ ਦੇ ਵਿੱਚ ਧਿਆਨ ਰੱਖ ਕੇ ਸਿਮਰਨ ਕਰੋਗੇ ਨਾ, ਵਾਹਿਗੁਰੂ ਵਾਹਿਗੁਰੂ, ਪੌਣ ਵੀ ਸਮ ਹੋ ਜਾਏਗੀ, ਚੰਦ ਸੂਰਜ ਵੀ ਸਮ ਹੋ ਜਾਏਗਾ ਤੇ ਸੁਖੀ ਹੋ ਜਾਓਗੇ, ਸਤੋਗੁਣ ਤੇ ਚਲੇ ਜਾਓਗੇ। ਉਸ ਤੋਂ ਅੱਗੇ ਕਹਿੰਦੇ ਦਰ ਹੈ, ਫਿਰ ਉੱਥੇ ਆਸਣ ਲਾ ਕੇ ਬੈਠ ਜਾਓ, ਫਿਰ ਸਹਿਜ ਗੁਫਾ ਚਲੇ ਜਾਓ।